ਸ਼ਾਮ ਪੰਜ ਪੰਜ ਛੇ ਛੇ ਵੱਜ ਜਾਂਦੇ, ਬੀਡੀਪੀਓ ਸਾਹਿਬ ਟਾਈਮ ਨਾਲ ਘਰੇ ਚਲੇ ਗਏ।
ਸਰ, ਇੱਕ ਇਹਨਾਂ ਦਾ ਇਹ ਵੀ ਆ ਜੀ, ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀਗੀ, ਇਹਨਾਂ ਨੇ ਆ ਕੇ ਤੇ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ। ਆਹ ਵੇਖੋ, ਅਜੇ ਵੀ ਲੱਗਿਆ ਹੋਇਆ ਇਹ, ਪਰ ਇਹ ਬੰਦ ਪਿਆ ਆ, ਆਨਲਾਈਨ ਹਾਜ਼ਰੀ ਨਹੀਂ ਲੱਗਦੀ।
ਬਾਇਓਮੈਟ੍ਰਿਕ ਇਹਨੂੰ ਸਟਾਰਟ ਕਰਾਓ ਜੀ।
ਆਹ ਬੰਦ ਪਿਆ ਜੀ ਇਹ। ਬਾਇਓਮੈਟ੍ਰਿਕ ਪਹਿਲਾਂ ਹਾਜ਼ਰੀ ਬਾਇਓਮੈਟ੍ਰਿਕ ਲੱਗਦੀ ਸੀਗੀ ਜੀ।
ਬੀਡੀਪੀਓ ਸਾਹਿਬ, ਤੁਸੀਂ ਘਰੇ ਕਿਉਂ ਚਲੇ ਗਏ? ਨਹੀਂ, ਇਹ ਗੱਲ ਨਹੀਂ ਹੁੰਦੀ ਬੀਡੀਪੀਓ ਸਾਹਿਬ, ਤੁਸੀਂ ਦੋ ਦਿਨ ਹੋ ਗਏ ਦਫ਼ਤਰ ਨਹੀਂ ਬੈਠ ਰਹੇ। ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹਿ ਗਏ ਕੰਮ ਕਰਾਉਣ ਲਈ, ਸਾਈਨ ਕਰਾਉਣ ਲਈ। ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ, ਉਹ ਗੈਸਟ ਹਾਊਸ ਤੁਸੀਂ ਰੈਸਟ ਕਰ ਰਹੇ ਸੀ। ਅੱਜ ਤਿੰਨ ਸਵਾ ਤਿੰਨ ਦਾ ਟਾਈਮ ਹੈ, ਅਸੀਂ ਆਏ ਆ, ਏਡੀਸੀ ਸਾਹਿਬ ਦੇ ਇਕੱਠੇ ਆਏ ਆ, ਇੱਥੇ ਤੁਸੀਂ ਹੈ ਨਹੀਂ ਗੇ। ਸਰਪੰਚ ਪੰਚਾਇਤਾਂ ਕੰਮ ਕਰਾਉਣ ਵਾਲੇ ਬੈਠੇ ਨੇ। ਐ ਐ ਥੋੜਾ ਸਿਸਟਮ ਚੱਲਦਾ, ਘਰ ਦਾ ਰਾਜ ਬਣਾਈ ਬੈਠੇ ਤੁਸੀਂ ਤਾਂ। ਠੀਕ ਹੈ ਜੀ, ਤੁਹਾਡੀ ਤਰੀਕ ਚਲੀ ਗਈ, ਤਰੀਕ ਤੁਸੀਂ ਜਾਏ, ਉਸ ਤੋਂ ਬਾਅਦ ਦਫ਼ਤਰ ਤਾਂ ਆਉਣਾ। ਤੁਸੀਂ ਸਵਾ ਤਿੰਨ ਵਜੇ ਤੁਸੀਂ ਫਿਰਦੇ ਹੋ ਕਿੱਧਰ ਆਪਦੇ ਘਰ ਵਾਲੇ ਪਾਸੇ। ਨਹੀਂ ਜੀ, ਐ ਨਹੀਂ ਸਿਸਟਮ ਚੱਲਣਾ। ਏਡੀਸੀ ਸਾਹਿਬ ਜੀ, ਇਹਨਾਂ ਦੇ ਨਾਲ ਐਕਸ਼ਨ ਲਓ ਕਿਹੜਾ ਲੈਣਾ ਹੈ।
ਕੋਈ ਨਹੀਂ।
ਇਹ ਮੈਂ ਐਵੇਂ ਗਲਤ ਗੱਲ ਹੈ, ਐਵੇਂ ਨਹੀਂ। ਤਿੰਨ ਦਿਨ ਹੋ ਗਏ ਖੱਜਲ ਖੁਆਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ, ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ। ਨਾ ਜੀ ਨਾ, ਬਿਲਕੁਲ ਨਹੀਂ ਦਫ਼ਤਰ ਹੈਗੇ ਤੁਸੀਂ। ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇ ਗਏ। ਨਾ ਸੁਪਰਡੈਂਟ ਸਾਹਿਬ, ਤੁਹਾਨੂੰ ਕੀ ਕਿਹਾ, ਘਰੇ ਚਲੇ ਗਏ?
ਹਾਂਜੀ।
ਇਹਨਾਂ ਦੇ ਖਿਲਾਫ ਨਾ ਇੱਕ ਨਾ ਬਣਾਓ, ਇਹਨੂੰ ਲਾਈਟ ਨਾ ਲਿਖਿਆ ਜੀ, ਆਪਦੇ ਵੱਲੋਂ ਨਾ ਲਿਖ ਕੇ ਚੰਗੀ ਤਰ੍ਹਾਂ ਸਸਪੈਂਡ ਕਰਵਾ ਕੇ ਘਰੇ ਬਿਠਾਓ ਇਹੋ ਜਿਹੇ ਬੰਦਿਆਂ ਨੂੰ।
ਠੀਕ ਹੈ। ਬਿਲਕੁਲ ਬਿਲਕੁਲ। ਇਹ ਸਰ ਕੋਡ ਨਿਕਲਣਾ ਇੱਕ ਬੀਡੀਓ ਦਫ਼ਤਰ ਦਾ, ਤੇ ਸਰ ਇਹ ਇਹਦੀ ਵਜ੍ਹਾ ਨਾਲ ਏਡੀ ਸਾਹਿਬ, ਡੀਸੀ ਸਾਹਿਬ, ਮਤਲਬ ਸਾਰੇ ਕੰਮ ਵਧੀਆ ਕਰ ਰਹੇ ਨੇ। ਇੱਕ ਬੰਦਾ ਹੈਗਾ, ਕਿਸੇ ਦੀ ਸੁਣਨ ਨੂੰ ਕੋਈ ਤਿਆਰ ਨਹੀਂ। ਸਰ, ਅਸੀਂ ਤੁਹਾਡੇ ਕੋਲ ਗਏ ਸੀ, ਇਹ ਮਕਾਨ ਨਹੀਂ ਕਰ ਰਿਹਾ, ਅਜੇ ਤੱਕ ਵੀ ਨਹੀਂ ਇਸ ਬੰਦੇ ਨੇ ਕੀਤੇ। ਸਰ, ਅਸੀਂ ਇਹਦਾ ਤੁਹਾਨੂੰ ਪ੍ਰੂਫ ਦੇ ਦਈਏ ਨਾ ਵੀ ਸਰ, ਆਹ ਜਿਹੜੇ ਇੰਨੇ ਇੰਨੇ ਪੈਸੇ ਲੈ ਕੇ ਕਰ ਰਿਹਾ ਹੈ ਤੇ ਜਿਹੜੇ ਸਹੀ ਹੈ ਬਿਲਕੁਲ ਨਹੀਂ ਕਰ ਰਿਹਾ। ਅਸੀਂ ਵਿਦ ਪ੍ਰੂਫ ਇਹ ਦੇ ਸਕਨੇ ਇਸ ਬੰਦੇ ਦੇ।
ਦੇਖੋ ਵੀ ਸਰ, ਮਕਾਨਾਂ ਦੇ ਤਾਂ ਅਸੀਂ ਇਹਨਾਂ ਨੂੰ ਕਿੰਨੀ ਵਾਰੀ, ਮਤਲਬ ਹਫ਼ਤੇ ਵਿੱਚ ਦੋ
ਏਡੀਸੀ ਸਾਹਿਬ ਨੂੰ ਮੈਂ ਨਾਲ ਲੈ ਕੇ ਆਇਆ। ਮੈਨੂੰ ਸ਼ਿਕਾਇਤ ਆਈ ਸੀ ਸਰਪੰਚਾਂ ਦੀ ਕਿ ਜਿਹੜੇ ਬੀਡੀਪੀਓ ਨੇ ਸਾਡੇ ਫਾਜ਼ਿਲਕਾ ਦੇ, ਇਹ ਬੈਠਦੇ ਨਹੀਂ ਤੇ ਜੇ ਫਾਜ਼ਿਲਕਾ ਹੁੰਦੇ ਨੇ ਤਾਂ ਆਪਦੇ ਗੈਸਟ ਹਾਊਸ 'ਚ ਆਰਾਮ ਕਰਦੇ ਨੇ। ਆ ਮੈਂ ਹੁਣ ਆ ਕੇ ਦੇਖਿਆ, ਸਵਾ ਤਿੰਨ ਦਾ ਟਾਈਮ ਹੈ ਤੇ ਇਹ ਸੁਪਰਡੈਂਟ ਸਾਹਿਬ ਨੇ ਫੋਨ ਕੀਤਾ ਤੇ ਕਹਿੰਦੇ ਮੈਂ ਤਾਂ ਘਰੇ ਚਲਾ ਗਿਆ, ਤੇ ਪੰਚਾਇਤਾਂ ਸਰਪੰਚ ਇੱਥੇ ਖੱਜਲ ਖੁਆਰ ਹੋ ਰਹੇ ਨੇ। ਏਡੀਸੀ ਡੀ ਨੂੰ ਮੈਂ ਉਹਨਾਂ ਨੂੰ ਨਾਲ ਲੈ ਕੇ ਆਇਆ। ਬਸ ਕੁਛ ਨਹੀਂ, ਬਸ ਵਿਹਲਾ, ਜਿਵੇਂ ਨਾ ਕਹਿੰਦੇ ਬੰਦਾ ਵਿਹਲਾ ਹੁੰਦਾ, ਘਰ ਦਾ ਰਾਜ ਸਮਝਿਆ ਹੁੰਦਾ।
ਫੋਨ ਕਿਸੇ ਦਾ ਚੁੱਕਣਾ ਨਹੀਂ।
ਏਡੀਸੀ ਸਾਹਿਬ ਮੇਰੇ ਨਾਲ ਨੇ, ਉਹ ਰਿਪੋਰਟ ਬਣਾ ਕੇ ਭੇਜ ਰਹੇ ਨੇ ਡਾਇਰੈਕਟਰ ਸਾਹਿਬ ਨੂੰ ਤੇ ਇਹਨਾਂ ਨੂੰ ਸਸਪੈਂਡ ਕਰਨਾ ਇਮੀਡੀਏਟ, ਅੱਜ ਹੀ ਕਰਵਾਓ। ਮੈਸੇਜ ਦਈਏ ਵੀ ਜਿਹੜੇ ਅਫਸਰ ਅਣਗਹਿਲੀ ਕਰਨਗੇ ਉਹਨਾਂ ਨੂੰ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਹੈ। ਠੀਕ ਹੈ, ਮੰਤਰੀ ਸਾਹਿਬ ਹੁਣੇ ਲਿਖਵਾ ਕੇ ਭੇਜ ਰਹੇ ਜੀ। ਠੀਕ ਹੈ ਜੀ, ਓਕੇ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਬੀਡੀਓ ਦਫ਼ਤਰ ਅਚਾਨਕ ਪਹੁੰਚੇ ਹੋ, ਕੀ ਕੀ ਦੇਖਿਆ ਗਿਆ ਇੱਥੇ ਜੀ?
ਦੇਖੋ, ਮੇਰੇ ਜੋ ਹਲਕਾ ਫਾਜ਼ਿਲਕਾ ਦੇ ਵਿੱਚ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਔਰ ਜੋ ਲੋਕ ਇੱਥੇ ਆ ਰਹੇ ਨੇ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਇਹਨਾਂ ਦੀ ਸ਼ਿਕਾਇਤ ਸੀ ਕਿ ਬੀਡੀਪੀਓ ਜਿਹੜੇ ਫਾਜ਼ਿਲਕਾ ਦੇ ਨੇ ਨਿਰਮਲ ਸਿੰਘ ਜੀ, ਉਹ ਬੈਠਦੇ ਨਹੀਂ ਦਫ਼ਤਰ, ਕੋਈ ਵੀ ਕੰਮ ਕਰਵਾਉਣ ਲਈ ਆਉਂਦਾ ਹੈ ਤਾਂ ਉਹ ਦਫ਼ਤਰ ਹਾਜ਼ਰ ਨਹੀਂ ਹੁੰਦੇ। ਤਾਂ ਜਦੋਂ ਅਸੀਂ ਹੁਣ ਮੈਂ ਏਡੀਸੀ ਡੀ ਸਾਹਿਬ ਨੂੰ ਨਾਲ ਲੈ ਕੇ ਇੱਥੇ ਜਦੋਂ ਪਹੁੰਚਿਆ, ਚੈਕਿੰਗ ਕੀਤੀ ਤਾਂ ਵਾਕਿਆ ਦਫ਼ਤਰ ਦੇ ਵਿੱਚ ਨਹੀਂ ਸੀ। ਜਦੋਂ ਉਹਨਾਂ ਦੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਬੀਡੀਪੀ ਸਾਹਿਬ ਦਾ ਕਿ ਮੈਂ ਘਰ ਚਲਾ ਗਿਆ। ਵੇਖੋ, ਸਵਾ ਤਿੰਨ ਦਾ ਟਾਈਮ ਹੈ ਤੇ ਇਸ ਟਾਈਮ ਜਿਹੜਾ ਲੋਕਾਂ ਦੇ ਕੰਮ ਕਾਰ ਕਰਨ ਦਾ ਟਾਈਮ ਹੁੰਦਾ ਆਫਿਸ 'ਚ ਬੈਠ ਕੇ, ਇਸ ਟਾਈਮ ਕਿਸੇ ਨੇ ਘਰੇ ਚਲੇ ਜਾਣਾ ਅਫਸਰ ਨੂੰ, ਵੇਖੋ ਇਹ ਗਲਤ ਗੱਲ ਹੈ। ਤਾਂ ਮੈਂ ਏਡੀਸੀ ਸਾਹਿਬ ਨੂੰ ਨਾਲ ਲੈ ਕੇ ਆਇਆ, ਉਹਨਾਂ ਨੇ ਆਪ ਚੈੱਕ ਕੀਤਾ ਤਾਂ ਹੁਣ ਏਡੀਸੀ ਸਾਹਿਬ ਜਿਹੜੀ ਉਹਨਾਂ ਦੇ ਖਿਲਾਫ ਰਿਪੋਰਟ ਬਣਾ ਕੇ ਸਾਡੇ ਡਾਇਰੈਕਟਰ ਸਾਹਿਬ ਨੂੰ, ਪੰਚਾਇਤ ਵਿਭਾਗ ਦੇ ਉਹਨਾਂ ਨੂੰ ਭੇਜਣਗੇ। ਤੇ ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਮੰਤਰੀ ਸਾਹਿਬ ਜੀ ਨੇ ਕਿਹਾ ਵੀ ਇਹੋ ਜਿਹਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਲੋਕਾਂ ਨੂੰ, ਸਾਡੇ ਪੰਚਾਇਤਾਂ ਨੂੰ ਖੱਜਲ ਖੁਆਰ ਹੋਣਾ ਪਵੇ। ਮੰਤਰੀ ਸਾਹਿਬ ਜੀ ਨਾਲ ਹੁਣੇ ਫੋਨ ਤੇ ਗੱਲ ਹੋਈ ਹੈ ਔਰ ਉਹ ਰਿਪੋਰਟ ਜਿਹੜੀ ਹੈ ਮੰਗਵਾ ਰਹੇ ਨੇ ਔਰ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਵਿਭਾਗ ਵੱਲੋਂ ਬੀਡੀਪੀਓ ਜਿਹੜੇ ਫਾਜ਼ਿਲਕਾ ਨੇ ਉਹਨਾਂ ਦੇ ਖਿਲਾਫ ਕਰਨ ਜਾ ਰਹੇ।